ਉਹ ਪਾਣੀ ਦਾ ਓਵਰ ਚੜ੍ਹ ਗਿਆ ਓਏ। ਛੱਡ ਦਿਓ, ਛੱਡ ਦਿਓ, ਛੱਡ ਦਿਓ ਪਿੱਛੇ। ਪਾਣੀ ਚੜ੍ਹ ਗਿਆ ਉੱਪਰ ਓਏ ਰੱਬਾ ਮੇਰਿਆ। ਬੱਲੇ, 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 ਬੱਲੇ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਓ ਬਾਬਾ ਖਵਾਜਾ ਪੀਰ ਭਲਾ ਕਰ ਹੁਣ ਥੋੜ੍ਹਾ ਜਿਹਾ।
ਬਈ ਜਿਹੜਾ ਰਾਵੀ ਦਰਿਆ ਵਾ, ਉਹ Overflow ਹੋ ਗਿਆ ਵਾ। ਤੁਸੀਂ ਦੇਖ ਸਕਦੇ ਹੋ ਪਾਣੀ ਕਿ ਚਾਰੇ ਪਾਸੇ ਤੋਂ ਬਾਹਰ ਨੂੰ ਆ ਰਿਹਾ ਵਾ ਤੇ ਹੁਣ ਇਸ ਪਾਣੀ ਦਾ ਲੈਵਲ ਖਤਰੇ ਦੇ ਨਿਸ਼ਾਨ ਤੇ ਪਹੁੰਚ ਚੁੱਕਿਆ। ਤੇ ਇੱਥੋਂ ਦੇ ਹੀ ਇੱਕ ਅਧਿਕਾਰੀ ਨੇ ਦੱਸਿਆ ਕਿ 1988 ਵਿੱਚ ਪਹਿਲਾਂ ਇੰਨਾ ਪਾਣੀ ਆਇਆ ਸੀ ਤੇ ਹੁਣ ਉਸ ਦਾ ਵੀ ਰਿਕਾਰਡ ਤੋੜ ਦਿੱਤਾ ਹੈ ਇਸ ਪਾਣੀ ਨੇ।
ਯਾਰ ਭੈਣ, ਡਰ ਲੱਗਣ ਡਿਆ ਅੰਦਰ ਅੱਗੇ ਜਾ ਕੇ ਯਾਰ। ਮੈਂ ਕਿਹਾ ਜੇ ਟੁੱਟ ਗਿਆ, ਡੰਗਾ ਟੁੱਟਣੇ ਵਾਲਾ, ਡੰਗੇ ਦੇ ਉੱਪਰੋਂ ਪਾਣੀ ਆਣ ਡਿਆ। ਤਾਰਿਆ, ਤੂੰ ਕੀ ਕਰਨ ਡਿਆ ਓਏ? ਹੈਂ? ਉਹ ਪਾਣੀ ਦਾ ਓਵਰ ਚੜ੍ਹ ਗਿਆ ਓਏ। ਛੱਡ ਦਿਓ, ਛੱਡ ਦਿਓ, ਛੱਡ ਦਿਓ ਪਿੱਛੇ। ਪਾਣੀ ਚੜ੍ਹ ਗਿਆ ਉੱਪਰ ਓਏ ਰੱਬਾ ਮੇਰਿਆ। ਬੱਲੇ, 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 ਬੱਲੇ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਓ ਬਾਬਾ ਖਵਾਜਾ ਪੀਰ ਭਲਾ ਕਰ ਹੁਣ ਥੋੜ੍ਹਾ ਜਿਹਾ। ਬਾਈ ਜੀ, 1988 ਤੋਂ ਰਹਿ ਗਿਆ 2 ਫੁੱਟ ਥੱਲੇ, ਬਾਕੀ ਪੂਰਾ ਹੀ ਪੂਰਾ। ਉਹ ਮੈਂ ਕਿਹਾ ਬੱਲੇ ਬੱਲੇ, ਬਿੱਟੂ, ਬਿੱਟੂ, ਬੜਾ ਪਾਣੀ ਓਏ। ਬਿੱਟੂ, ਪਿੱਛੇ ਆ ਜਾ, ਮੱਥਾ ਟੇਕ ਬਾਬੇ ਦੇ। ਲਿਆ ਪ੍ਰਸ਼ਾਦ ਮਾੜਾ ਜਿਹਾ, ਪ੍ਰਸ਼ਾਦ ਲਿਆ, ਮੱਥਾ ਟੇਕੀਏ। ਲੈ, ਆਹ ਪਾਣੀ ਦੇ ਬਿਲਕੁਲ ਕੰਢੇ ਤੇ। ਓਏ, ਉਹ ਲੀਕ ਹੋ ਗਿਆ, ਉਹ ਪੈ ਗਿਆ, ਉਹ ਵੇ। ਇਹ ਦੀਵਾਰ ਟੁੱਟ ਜਾਣੀ ਓਏ।
ਇਹ ਦੀਵਾਰ ਟੁੱਟ।
ਮੱਥਾ ਟੇਕੋ, ਮੱਥਾ ਟੇਕੋ, ਮੱਥਾ ਟੇਕੋ ਬਾਬੇ ਦੇ।
ਜੇ ਕਸ਼ਮੀਰ ਨਹਿਰ ਤੇ ਪਾਣੀ ਪੈ ਗਿਆ ਨਾ ਤੇ ਲੱਖ ਰੁਪਏ।